ਪੱਕੀ ਚੇਤਾਵਨੀ ਦਿੰਦਾ ਕਿ ਮੈਂ ਹਰਪ੍ਰੀਤ ਸਿੰਘ ਮੱਖੂ ਦਾ ਚੈਨਲ ਬੰਦ ਕਰਾਉਂਗਾ ਇਸ ਬੰਦੇ ਨੇ ਗਾਈਡਲਾਈਨਸ ਜਿਹੜੀਆਂ ਹੁੰਦੀਆਂ ਜਿਹੜੀਆਂ ਗਾਈਡਲਾਈਨਸ ਦਿੰਦੇ ਆ ਪੂਰੀਆਂ ਨਹੀਂ ਕੀਤੀਆਂ ਹੋਈਆਂ ਸੋ ਹਾਈ ਕੋਰਟ ਦੇ ਵਿੱਚ ਮੈਂ ਇਹ ਸਾਰਾ ਮੈਟਰ ਰੱਖਣ ਜਾ ਰਿਹਾ ਹਾਂ ਇਹ ਜਿੰਨੇ ਵੀ ਪੱਤਰਕਾਰ ਬਣੇ ਹੋਏ ਆ ਆਪਣੇ ਆਪ ਨੂੰ ਇੱਕ ਦੂਜਾ ਖੋਤਾ ਥੋਥਾ ਚਨਾ ਸਵੇਰੇ ਭੌਂਕੀ ਜਾਂਦਾ ਸੀ ਉੱਠ ਕੇ ਟਾਈਮ ਬੰਨ ਲਓ ਫਲਾਣਾ ਕਰ ਲਓ ਪ੍ਰਵਾਹ ਕਿਸੀ ਓੜ ਨਾਲ ਨਾ ਬੰਦੀ ਟਾਈਮ ਮੁੜ ਕੇ ਤੇਰੇ ਹਾਲਾਤ ਬਹੁਤ ਮਾੜੇ ਕਰ ਦੇਣੇ ਆ ਪੁਲਿਸ ਨੇ ਦੂਜੀ ਗੱਲ ਜਿਨ੍ਹਾਂ ਨੇ ਗੇਮਾ ਖੇਡਨੀ ਆਉਂਦੀਆਂ ਹੁੰਦੀਆਂ ਨਾ ਉਹ ਇਹੋ ਜਿਹੇ ਥੋਥੀਆਂ ਚਾਲਾਂ ਨਹੀਂ ਚਲਦੇ ਸਮਝਦਾ ਪਿੰਡ ਬਾਦ ਸ਼ਹਿਰ ਬਾਦ ਇਹ ਸਾਨੂੰ ਨਾ ਸਿਖਾ ਸਾਡੇ ਨਾਲ ਆ ਪਿੰਡਾ ਵਾਲੇ ਹੀ ਹੁੰਦੇ ਗੱਡੀ 'ਚ ਸਮਝ ਗਿਆ ਸਾਡੇ ਲਈ ਸਾਡੇ ਭਰਾ ਨੇ ਭਾਵੇਂ ਉਹ ਪਿੰਡਾ ਵਾਲੇ ਆ ਭਾਵੇਂ ਸ਼ਹਿਰ ਵਾਲੇ ਆ ਸਮਝ ਗਿਆ ਗੱਲ ਸਾਡੇ ਭਾਈਚਾਰਾ ਤੇ ਇੱਕ ਉਹ ਹਾਨੀ ਥੋਥਾ ਉਹਨੇ ਹਲੇ ਤੱਕ ਦੱਸਿਆ ਹੀ ਨਹੀਂ ਵੀ ਚੱਕੀ ਵਾਲਾ ਕੀ ਕਰਨ ਆਂਦਾ ਸੀ ਯਾ ਤਾਂ ਦੱਸ ਦੇ ਦੂਜੀ ਗੱਲ ਕੈਂਚ ਅੱਖਾ ਪਾ ਕੇ ਆਪਣੀ ਵਾਈਫ ਨੂੰ ਲੈ ਕੇ ਆਈ ਮੇਰੇ ਕੋਲ ਮੈਂ ਪੁੱਛਾਂਗਾ ਜੇ ਜਿਹੜੀ ਤੂੰ ਮੰਨ ਕਰ ਤਕਾਣੀ ਬਣਾਈ ਹੈ ਨਾ ਮੈਂ ਪੁੱਛਾਂਗਾ ਵੀ ਇਹ ਵੀਡੀਓ ਮੈਂ ਬਣਵਾਈ ਸੀ ਕਿ ਉਹਨੇ ਮੈਨੂੰ ਬਣਾ ਕੇ ਭੇਜੀ ਸੀ ਅ ਨਿੱਕੂ ਦਾ ਸਾਰਾ ਮੇਰੇ ਫੋਨ ਚ ਡਾਟਾ ਪਿਆ ਮੈਂ ਅੱਜ ਸੀਨੀਅਰ ਅਫਸਰਾਂ ਨੂੰ ਦਿਖਾ ਕੇ ਸਾਰੀਆਂ ਗੱਲਾਂ ਤੋਂ ਜਾਣੂ ਕਰਵਾ ਕੇ ਆਇਆ ਮੱਖੂ ਦਾ ਕੀ ਕਿਰਦਾਰ ਹੈ ਉਹ ਵੀ ਸਾਰਾ ਦੱਸ ਕੇ ਆਇਆ ਵੀ ਮੱਖੂ ਕੀ ਚੀਜ਼ ਹੈ ਕਿੰਨੇ ਜਨੇ ਘਟਾਲੇ ਕੀਤੇ ਆ ਖਰੜ ਤੋਂ ਵੀ ਪੇਪਰ ਆ ਜਾਣੇ ਆ ਸਾਰੇ ਦਸਤਾਵੇਜ਼ ਇਕੱਠੇ ਕਰ ਰਹੇ ਆ ਜੀ ਪੋਸਟਕੋ ਵਾਲੀ ਐਫ ਆਈ ਆਰ ਵੀ ਕੱਢ ਰਹੇ ਆ ਇੰਦੇ ਚੈਨਲ ਦਾ ਦਾ ਮੈਂ ਉਹ ਹਾਲ ਕਰਾਂਗਾ ਯਾਦ ਰੱਖੇਗਾ ਸੋ ਜਦੋਂ ਇਕੱਲਾ ਬੰਦਾ ਸਾਰੇ ਦਸਤਾਵੇਜ਼ ਇਕੱਠੇ ਕਰਨ ਤੇ ਲੱਗਿਆ ਹੋਵੇ ਥੋੜਾ ਟਾਈਮ ਜ਼ਰੂਰ ਲੱਗ ਜਾਂਦਾ ਪਰ ਮੰਜੀ ਪੀੜੀ ਉਹ ਟਕਾ ਕੇ ਠੋਕਾਂਗਾ ਯਾਦ ਰੱਖਾਂਗਾ ਤੇ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਨੂੰ ਮੱਖੂ ਬਾਜਵਾ ਹੰਨੀ ਹੈਰੀ ਅਵੀ ਤੁਸੀਂ ਯਾਰ ਕਿੰਨੇ ਥੋਥੇ ਚੰਨੇ ਹੋ ਤੁਸੀਂ ਪਾਗਲਾ ਵਾਂਗੂ ਕੁੱਤੇ ਵਾਂਗੂ ਫੇਸਬੁਕ ਤੇ ਭੌਂਕੀ ਵੀ ਜਾਣਦੇ ਹੋ ਦੂਜੇ ਪਾਸੇ ਅਫਸਨਾ ਕੋਲ ਜਾਂਦੇ ਹੋ ਤੇ ਲਿਲੜੀਆਂ ਘੜਦੇ ਹੋ ਸਾਦਾ ਪੱচ্চਾ ਦੇ ਦੋ ਸਾਦਾ ਪੱচ্চਾ ਦੇ ਦੋ ਮੱਖ ਨੂੰ ਵੀ ਨਹੀਂ ਪਤਾ ਵੀ ਆਈਪੀਸੀ ਬੰਦ ਹੋ ਗਈ ਐ ਅਖਬਾਰ ਪੜਿਆ ਕਰ ਤੈਨੂੰ ਪਤਾ ਲੱਗੇ ਉਹਦਾ ਤੂੰ ਪੱਤਰਕਾਰ ਐ ਧਾਰਾ ਬਦਲੀਆਂ ਹੋਈਆਂ ਕਾਨੂੰਨ ਬਦਲ ਗਿਆ ਹੋਇਆ ਅਕਲ ਕਰ ਅਕਲ ਮਾਣੀ ਮੋਟੀ ਇਹਨੂੰ ਇਹਨੂੰ ਬੁੱਦੀ ਨੂੰ ਵਰਤ ਲੈ ਤੇ ਰਹੀ ਗੱਲ ਦੂਜੀ ਮਾਫੀ ਵਾਲੀ ਕਿੱਡਾ ਤੂੰ ਉਹ ਬੰਦਾ ਐ ਥੋਥਾ ਚ ਨਾ ਜੇ ਤੂੰ ਮੇਰੇ ਨਾਲ ਕਹਿਣਾ ਮੈਂ ਮਰਚਾ ਹੀ ਕਰਾਣਾ ਸੀ ਤੂੰ ਮੇਰੇ ਨਾਲ ਗੱਲ ਕਿਉਂ ਕੀਤੀ ਸੋਹਣ ਗੱਲ ਮੈਂ ਦੱਸਦਾ ਵਿੱਕੀ ਥੋਮਸ ਵੀਰ ਨੇ ਚਲੋ ਅਗਲੇ ਨੇ ਇੱਜ਼ਤ ਨਾਲ ਗੱਲ ਕੀਤੀ ਮੈਂ ਨਹੀਂ ਤੇਰੇ ਅੰਗੂ ਕਿਸੇ ਨੂੰ ਜਿੰਦਰਾ ਉਹਨੇ ਗੱਲ ਕਰਾਈ ਮੈਂ ਗੱਲ ਕਰ ਲਈ 32 ਮਿੰਟ ਤੋਂ ਮੇਰਾ ਦਿਮਾਗ ਝਟਦਾ ਰਿਹਾ ਪ੍ਰਿੰਕਲ ਲੈਡਾ ਪ੍ਰਿੰਕਲ ਉਦਾਂ ਤੂੰ ਬਲੈਕਮੈਲਰ ਆਇਆ ਤੇਰੇ ਤੇਰੇ ਖਿਲਾਫ ਮੈਨੂੰ ਪਤਾ ਹੀ ਨਹੀਂ ਸੀ ਬਈ ਦਰਬਾਰ ਸਾਹਿਬ ਚੋਂ ਤੇਰੇ ਖਿਲਾਫ ਫਰਮਾਨ جاری ਹੋਇਆ ਮੈਂ ਤਾਂ ਤੈਨੂੰ ਜੁੱਤੀ ਦਾ ਨਾ ਰੱਖਾਂ ਖੱਚ ਨੂੰ ਮੈਨੂੰ ਨਹੀਂ ਪਤਾ ਸੀ ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਜੇ ਕਿਸਮ ਦੇ ਬੰਦੇ ਨੂੰ ਮੂੰਹ ਨਾ ਲਾਇਆ ਜਾਏ ਜਿਹੜੇ ਵੀ ਤੇਰੇ ਨਾਲ ਤੇਰੀ ਉਹ ਬਲੈਕਮੈਲਰ ਟੀਮ ਹੈਗੀ ਹੈ ਮੈਂ ਸਾਰੀ ਬੰਨ ਕੇ ਰੱਖੂੰ ਚਿੰਤਾ ਨਾ ਕਰ ਮੈਂ ਇਹ ਕੋ ਦੇਖਦੇ ਨਹੀਂ ਹੁੰਦੇ ਆਪਾਂ ਹੁੰਦੇ ਤੇ ਡਿਸਕਵਰੀ ਤੇ ਵੀ ਇੱਕ ਸ਼ੇਰ ਨੂੰ 5 7 10 ਕੁੱਤੇ ਪੈ ਗਏ ਉਸ ਹਿਸਾਬ ਹੈ ਤੁਹਾਡਾ ਸ਼ੇਰ ਨਹੀਂ ਸ਼ੇਰ ਹੀ ਰਹਿਣਾ ਕੁੱਤਿਆਂ ਨੇ ਕੁੱਤਾ ਹੀ ਰਹਿਣਾ ਹੁੰਦਾ ਸਮਝ ਆਈ ਮੇਰੀ ਗੱਲ ਮੈਨੂੰ ਕੋਈ ਪਰਵਾਹ ਨਹੀਂ ਨਾ ਮੈਂ ਡਰਦਾ ਨਾ ਮੈਂ ਤੁਹਾਡਾ ਕੋਈ ਵੈਮ ਪਾਲਿਆ ਤੁਹਾਡੇ ਪੱਲੇ ਕੀ ਹੈ ਮੈਨੂੰ ਸਾਰਾ ਕੁਝ ਪਤਾ ਸੋ ਜਿਹੜੇ ਟਾਈਮ ਪਾਂਦੀਆਂ ਗੱਲਾਂ ਕਰਦੇ ਨੇ ਕਚੈਰੀ ਦੇ ਗੇਟ ਮੋਰੋਂ ਲੰਘ ਕੇ ਦਿਖਾ ਦੇਣ ਮੈਨੂੰ ਉੱਥੇ ਬੰਨ ਦਾ ਮੂਤ ਨਿਕਲ ਜਾਂਦਾ ਉੱਥੇ ਜਾ ਕੇ ਸੀਪੀ ਦਫ਼ਤਰ ਹੋਰੀ ਗਈ ਜਾਣ ਕੇ ਛਰ ਛਾਜੂ ਐ ਕਹਤਾ ਛਰ ਛਾ ਨਮਾ ਐ ਕਹਤਾ ਖੋਤੀਆਂ ਹੋ ਤੁਸੀਂ ਖੋਤੀਆਂ ਜਿਨ੍ਹਾਂ ਨੇ ਲੜਨਾ ਹੁੰਦਾ ਨਾ ਉਹ ਐ ਨਹੀਂ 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 ਕਰਦੇ ਜਾਂ ਤੁਹਾਨੂੰ ਮੇਰੀ ਦੁਕਾਨ ਨਹੀਂ ਪਤਾ ਸੀ ਜਾਂ ਤੈਨੂੰ ਮੇਰਾ ਘਰ ਨਹੀਂ ਪਤਾ ਸੀ ਜਾਂ ਤੈਨੂੰ ਮੇਰਾ ਮੋਬਾਈਲ ਨੰਬਰ ਨਹੀਂ ਪਤਾ ਸੀ ਹੁਸ਼ਿਆਰਪੁਰ ਦੇ ਲਾਗੇ ਉਹ ਵੀਡੀਓ ਬਣਾ ਕੇ ਪਵਾਤੀ ਜੀ ਪ੍ਰਿੰਕਲ ਦਾ ਟਾਈਮ ਚੱਕਣ ਗਏ ਸੀ ਪ੍ਰਿੰਕਲ ਉਹਨਾਂ ਨੂੰ ਵੀ ਪਾਲੀ ਦੇੜਬੇਲੇ ਨੂੰ ਉਹਨੂੰ ਫਰੀ ਦਾ ਗਦੀ ਘੇੜ ਪਵਾਤਾ ਉਹਨੇ ਮਰ ਜਾਣਾ ਹਾਈ ਕੋਰਟ ਚ ਕੀ ਸਿਆ ਕਰਦੇ ਉਹ ਵੀਡੀਓ ਝੂਠੀ ਪਾ ਕੇ ਉਹਨੇ ਮੁੜ ਕੇ ਦੇਖੀ ਕੋਰਟ ਚ ਲਿਖ ਕੇ ਦੇਣਾ ਵੀ ਮੇਰੇ ਕੋਲ ਗਲਤ ਵੀਡੀਓ ਪਵਾਈ ਸੀ ਸੋ ਅਕਲ ਨੂੰ ਹੱਥ ਮਾਰੋ ਕਿਉਂ ਆਪਣਾ ਜਲੂਸ ਕਢਾਇਆ ਖੱਚੋ